ਮੂਲਿਆਵਾਲੀ ਸਬ ਮਾਈਨਰ ਵਿੱਚ ਕਰੀਬ 20 ਫੁੱਟ ਤੋਂ ਜ਼ਿਆਦਾ ਲੰਬਾ ਪਾੜ ਪੈਣ ਕਾਰਨ ਪਿੰਡ ਬੰਨਾਵਾਲਾ ਦੇ ਰਕਬੇ ਵਿੱਚ ਕਿਸਾਨਾਂ ਵੱਲੋਂ 100 ਏਕੜ ਵਿੱਚ ਬੀਜੀ ਹੋਈ ਕਣਕ ਦੀ ਫਸਲ ਖਰਾਬ ਹੋ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਇਸ ਸੰਬੰਧੀ ਨਹਿਰੀ ਵਿਭਾਗ ਨੂੰ ਸੂਚਿਤ ਕਰਨ ਦੇ ਬਾਵਜੂਦ ਨਾ ਤਾਂ ਵਿਭਾਗ ਨੇ ਪਿੱਛੋਂ ਪਾਣੀ ਘਟਾਇਆ ਤੇ ਨਾ ਹੀ ਪਾੜ ਨੂੰ ਪੂਰਨ ਕਰਨ ਦਾ ਕੰਮ ਕੀਤਾ ਹੈ। ਆਖਿਰ ਕਿਸਾਨਾਂ ਵੱਲੋਂ ਆਪਣੇ ਤੌਰ ਤੇ ਹੀ ਇਸ ਪਾੜ ਨੂੰ ਪੂਰਿਆ ਗਿਆ ਹੈ। ਕਿਸਾਨ ਸੁਖਜੀਤ ਸਿੰਘ, ਸੁਖਮੰਦਰ ਸਿੰਘ ਤੇ ਕਰਮਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਮਹਿੰਗੀ ਡੀਏਪੀ ਖਾਦ, ਬੀਜ ਅਤੇ ਤੇਲ ਉੱਪਰ ਹਜ਼ਾਰਾਂ ਦੀ ਰਾਸ਼ੀ ਖਰਚ ਕਰਕੇ ਕਣਕ ਬੀਜੀ ਗਈ ਸੀ, ਪਰ ਪਾੜ ਪੈਣ ਜਾਣ ਨਾਲ ਇੱਥੇ ਕਣਕ ਜਿਹੜੀ ਸਾਰੀ ਖਰਾਬ ਹੋ ਗਈ ਹੈ। ਉੱਥੇ ਕਈ ਦਿਨਾਂ ਤੱਕ ਇੱਥੇ ਮੁੜ ਕਣਕ ਨਹੀਂ ਬੀਜੀ ਜਾ ਸਕੇਗੀ। ਕਣਕ ਦੀ ਬਿਜਾਈ ਪਛੇਤੀ ਹੋਣ ਨਾਲ ਇਸ ਦੇ ਝਾੜ ਤੇ ਵੀ ਮਾੜਾ ਅਸਰ ਪਵੇਗਾ। ਇਸ ਲਈ ਕਿਸਾਨਾਂ ਨੇ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਜੀ ਆ ਆਪਣੀ ਮੂਲੇ ਵਾਲੀ ਸਬ ਮਾਈਨਰ ਆ, ਇਹ 'ਚ ਤਕਰੀਬਨ ਰਾਤ 12 ਵਜੇ ਪਾੜ ਪਿਆ। ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ, ਤਕਰੀਬਨ 12 ਘੰਟੇ ਹੋ ਗਏ, ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਖੁਦ ਇਹਨੂੰ ਬੰਨ੍ਹ ਰਹੇ ਹਾਂ ਆਪ, ਠੀਕ ਹੈ ਜੀ। ਤਕਰੀਬਨ ਸਾਡਾ 100 ਕਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ। ਸੁਖਮੰਦਰ ਸਿੰਘ son of Ranjit Singh, ਇਹਨਾਂ ਦਾ ਹੋ ਗਿਆ ਜੀ 15 ਏਕੜ, ਕੱਲ੍ਹ ਬੀਜੀ ਸੀਗੀ। ਤੇ ਇੱਕ ਸਰਦੂਲ ਸਿੰਘ ਦਾ ਜੀ, ਇਹਨਾਂ ਦੀ ਸੀ 4 ਏਕੜ। ਤੇ ਦੂਸਰੀ ਕਿਹੜੀ ਕਰਮਜੀਤ ਸਿੰਘ ਦੀ ਸੀ, ਉਹਨਾਂ ਦੀ ਪਰਸੋਂ ਬੀਜੀ ਸੀਗੀ, ਉਹਨਾਂ ਦੀ ਹੋ ਗਈ। ਇੱਕ ਦੋ ਘਰ ਹੋਰ ਆਈ ਪਰਾਂ ਗਾਂਹ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਜੀ ਸਾਡੇ ਕੋਲੇ। ਤੇ ਪਲੀਜ਼ ਇਹ
ਕਿੰਨੀ ਹੈ ਜੀ ਇਹਨੂੰ ਨਹਿਰ ਨੂੰ ਪਾੜ ਬੰਨ ਰਹੇ ਹੋ ਤੁਸੀਂ?
ਅਸੀਂ ਆਪ ਬੰਨ ਰਹੇ ਹਾਂ ਜੀ, ਦਿਖਾਓ ਤੁਸੀਂ। ਅਸੀਂ ਤਕਰੀਬਨ 20 ਫੁੱਟ ਪਾੜ ਆ ਜੀ ਇਹ ਜਿਹੜਾ ਅਸੀਂ ਆਪ ਬੰਦੇ ਲਿਆ ਕੇ ਬੰਨਿਆ। ਮਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਅੱਜ ਤੱਕ ਕੋਈ ਮਹਿਕਮੇ ਦਾ ਬੰਦਾ ਪਹੁੰਚਿਆ ਜੀ।
ਜਿਹੜੇ ਰਕਬੇ 'ਚ ਤੁਸੀਂ ਦੱਸਦੇ ਹੋ 100 ਏਕੜ 'ਚ ਪਾਣੀ ਗਿਆ, ਉੱਥੇ ਬਜਾਂਦ ਹੋਈ ਸੀਗੀ?
ਹਾਂਜੀ, ਤਕਰੀਬਨ ਸਾਰੀ ਬਜਾਂਦ ਹੋਈ ਹੈ ਜੀ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਂਦ ਹੋਈ ਹੈ ਤਕਰੀਬਨ ਇਹ। ਹਾਂਜੀ।
ਜੇ ਮੰਨ ਲਓ ਹੁਣ ਇਹਦੇ ਨਾਲ ਜਿਹੜਾ ਪਾਣੀ ਪੈ ਗਿਆ, ਉਹਦੇ ਨਾਲ ਕੀ ਨੁਕਸਾਨ ਹੁੰਦਾ ਕਿਸਾਨ ਦਾ?
ਇਹ ਨੁਕਸਾਨ ਹੋ ਗਿਆ ਜੀ ਸਾਰਾ, ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਜੀ ਇਹ। ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ, ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ, ਕਿੱਥੋਂ ਮਹੀਨੇ ਨੂੰ ਇਹ ਫਸਲ ਬੀਜੀ ਜਾਣੀ ਹੈ ਜੀ। ਤੇ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਜੀ, ਕਣਕ ਦਾ ਝਾੜ ਵੀ ਘੱਟ ਜਾਊਗਾ। ਤੇ ਇਹਦਾ ਸਾਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ ਸਰਕਾਰ ਨੂੰ, ਇਹ ਸਾਡੀ ਬੇਨਤੀ ਹੈ ਜੀ।